ਚਿਰਕਪੂਰੀ ਨਜ਼ਦੀਕ ਛਤਵੀਰ ਚਿੜੀਆ ਘਰ ਦੇ ਸਾਹਮਣੇ ਲੋਕਾਂ ਨੇ ਕੀਤਾ ਵਿਰੋਧ ਪ੍ਰਦਰਸ਼ਨ ਛਤਵੀਰ ਚਿੜੀਆ ਘਰ ਦੇ ਲੋਕਾਂ ਵੱਲੋਂ ਕੀਤਾ ਵਿਰੋਧ ਪ੍ਰਦਰਸ਼ਨ ਛਤਵੀਰ ਚਿੜੀਆ ਘਰ ਦੇ ਫੀਲਡ ਡਾਇਰੈਕਟਰ ਦਫ਼ਤਰ ਦੇ ਸਾਹਮਣੇ ਪ੍ਰਦਰਸ਼ਨਕਾਰੀ ਮੁਲਾਜ਼ਮ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਉਹਨਾਂ ਦੀਆਂ ਸੇਵਾਵਾਂ ਨੂੰ ਕੀਤਾ ਗਿਆ ਨਾਇਮਤ ਨਾਇਮਤ ਕਰਮੀਆਂ ਕੀਤੀ ਇਨਸਾਫ ਦੀ ਮੰਗ ਚਿੜੀਆਕਾਰ ਕਰਮਚਾਰੀ ਸੰਘ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕਿ ਉਨ੍ਹਾਂ ਨੂੰ ਨਇਮਤ ਕਰਨ ਦਾ ਆਦੇਸ਼ ਜਾਰੀ ਨਹੀਂ ਕੀਤਾ। ਕਰੀਬ 100 ਆਕੂਸ਼ ਲੋਕ ਨੇ ਫੀਲਡ ਡਾਇਰੈਕਟਰ ਛੱਤਬੀਰ ਦੇ ਦਫ਼ਤਰ ਵਿਖੇ ਕੀਤਾ ਵਿਰੋਧ ਪ੍ਰਦਰਸ਼ਨ। ਤੁਸੀਂ ਦੇਖ ਰਹੇ ਹੋ ਨਿਊਜ਼ ਲੀਡਰ ਪੰਜਾਬ ਤੇ ਭਾਵਨਾ ਚੌਧਰੀ ਦੀ ਵਿਸ਼ੇਸ਼ ਰਿਪੋਰਟ। ਸਰਕਾਰ ਮਰਦਾ ਆਵਾਜ਼ भॻवत मानी बॉली मुर हक़म प कचे मुलाज़म पके करो ਜੰਗਲਾਤ ਵਰਕਰ ਯੂਨੀਅਨ ਪੰਜਾਬ ਸਤਿਕਾਰਯੋਗ ਅਸੀਂ মিডিਆ ਦੇ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ মিডিਆ ਦਾ ਕਿ ਜਿਹੜੀ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਂਦੇ ਨੇ ਤੇ ਜਿਹੜੇ ਸਾਡੇ ਹੱਕ ਨੇ ਤੇ মিডিਆ ਦਾ ਬਹੁਤ ਸਹਿਯੋਗ ਮਿਲਦਾ ਸਾਨੂੰ ਜਿਹੜੇ ਸਾਡੇ ਹੱਕਾਂ ਲਈ ਪ੍ਰਤੀ ਸਾਨੂੰ ਅੱਗੇ-ਅੱਗੇ ਸਰਕਾਰ ਤੱਕ ਸਾਡੀ ਗੱਲ ਨੂੰ ਪਹੁੰਚਾਉਂਦੇ ਨੇ ਤੇ ਅਸੀਂ ਛੱਤ ਵਿੜ ਚਿੜੀਆ ਘਰ ਤੋਂ ਕੱਚੇ ਮਲਾਜ਼ਮ ਪੱਕੇ ਹੋਣ ਦੀ ਮੰਗ ਤੇ ਬੈਠੇ ਹਾਂ ਜੋ ਕਿ 15 ਤੋਂ 20 ਦਿਨ ਹੋ ਗਏ ਨੇ ਸਾਡੇ ਮੁਲਾਜ਼ਮਾਂ ਦੇ ਪੁਲਿਸ ਵੈਰੀਫਿਕੇਸ਼ਨਾਂ ਹੋਈਆਂ ਨੇ ਤੇ ਮੈਡੀਕਲ ਹੋਈਆਂ ਨੇ ਤੇ ਸਰਕਾਰ ਗੁੰੰਗੀ ਬੋਲੀ ਸਰਕਾਰ ਭਵੰਤਮਾਨ ਦੀ ਤੇ ਸਾਡੇ ਮੁਲਾਜ਼ਮਾਂ ਨੂੰ ਗੁੰਗਰਾਹ ਕਰੀ ਜਾਂਦੀ ਆ ਤੇ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਪਹਿਲਾਂ ਆਰਡਰ ਮਿਲਦੇ ਹੁੰਦੇ ਸੀ ਫੇਰ ਮੈਡੀਕਲ ਤੇ ਪੁਲਿਸ ਵੈਰੀਫਿਕੇਸ਼ਨਾਂ ਹੁੰਦੀਆਂ ਤੇ ਆ ਪਰ ਇਹ ਗੁੰੰਗੀ ਬੋਲੀ ਸਰਕਾਰ ਦੇ ਕੰਨ ਤੇ ਜੂ ਨਹੀਂ ਸਰਕਦੀ ਤੇ ਸਾਡੇ ਮੁਲਾਜ਼ਮਾਂ ਨੂੰ ਗੁੰਗਰਾਹ ਕਰਦੀ ਆ ਤੇ ਇਹਨਾਂ ਨੂੰ ਆਰਡਰ ਨਹੀਂ ਦੇ ਰਹੇ ਤੇ ਸਾਰੇ ਪੰਜਾਬ ਦੇ ਵਿੱਚ ਸੈਂਟਰ ਬੋਡੀ ਵੱਲੋਂ ਤੇ ਜਗਾ ਜਗਾ ਤੇ ਫੀਲਡ ਡਾਇਰੈਕਟਰ ਦੇ ਧਰਨੇ ਮਾਰੇ ਜਾ ਰਹੇ ਨੇ ਜਦ ਤੱਕ ਸਾਡੇ ਵਰਕਰਾਂ ਨੂੰ ਸਾਡੇ ਸਤਕਾਰਯੋਗ ਸਾਥੀਆਂ ਨੂੰ ਆਰਡਰ ਨਹੀਂ ਮਿਲਣਗੇ ਉਦੋਂ ਤੱਕ ਸਾਰੇ ਸਾਥੀ ਐਵੇਂ ਹੜਤਾਲਤੇ ਰਹਿਣਗੇ ਕੰਮ ਛੋੜ ਤੇ ਜਦ ਤੱਕ ਸਾਡੇ ਸਾਥੀਆਂ ਨੂੰ ਪੱਕੇ ਹੋਣ ਦੇ ਆਰਡਰ ਨਹੀਂ ਮਿਲਦੇ ਧੰਨਵਾਦ ਸਾਥੀ ਮੈਂ ਪਹਿਲੇ ਇੱਥੇ মিডিਆ ਦਾ ਪਹੁੰਚਣ ਬਹੁਤ ਬਹੁਤ ਧੰਨਵਾਦ ਕਰਦਾ ਜੇ ਸਾਡੇ ਕਿਸੇ ਜਿਹੇ ਇੱਕ ਬਹੁਤ ਬਹੁਤ ਪਹੁੰਚੇ ਆ ਅਸੀਂ ਅੱਜ ਜੁੜੇ ਜੇ ਧਰਨਾ ਲਾਇਆ ਹੋਇਆ ਇਹ ਜਿਹੜੇ ਸਾਡੇ ਮਲਾਜਮਾਂ ਨੂੰ ਸਰਕਾਰ ਵੱਲੋਂ ਕਿਹਾ ਗਿਆ ਸੀ ਵੀ ਇਹਨਾਂ ਨੂੰ ਅਸੀਂ ਪੱਕੇ ਕਰ ਰਹੇ ਹਾਂ ਉਹਨਾਂ ਦੇ ਮੈਡੀਕਲ ਕਰਾਏਗੇ ਪੁਲਿਸਨਿਕ ਵੈਰੀਆਂ ਵੀ ਕਰਾਈਆਂ ਗਈਆਂ ਪਰ ਮੁਰੇ ਤੱਕ ਨਾ ਹੀ ਕੋਈ ਦਫਤਰਾ ਵੱਲੋਂ ਤੇ ਨਾ ਹੀ ਕੋਈ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਆਰਡਰ ਦਿੱਤੇ ਗਏ ਹਨ ਤੇ ਨਾ ਹੀ ਕੋਈ ਦਿੱਤਾ ਗਿਆ ਹੈ ਇਹ ਜਿਹੜਾ ਧਰਨਾ ਇਹ ਪੂਰੇ ਪੰਜਾਬ ਦੇ ਵਿੱਚ ਲੱਗ ਰਿਹਾ ਹੈ ਹਰ ਇੱਕ ਦਫਤਰ ਦੇ ਮੁਰੇ ਇਹ ਫੀਲਡ ਡਾਇਰੈਕਟਰਾਂ ਦੇ ਦਫਤਰਾ ਮੁਰੇ ਇਹ ਧਰਨਾ ਲਾਇਆ ਗਿਆ ਹੈ ਅਸੀਂ ਇਸ ਧਰਨੇ ਨੂੰ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਸਾਡੇ ਇੱਕ ਇੱਕ ਮਲਾਜਮ ਨੂੰ ਜਿਸ ਤਰ੍ਹਾਂ ਕਰ ਵੱਲੋਂ ਕਿਹਾ ਗਿਆ ਸੀ ਮਲਾ ਨੂੰ ਪੱਕੇ ਕਰ ਰਹੇ ਉਹਨਾਂ ਨੂੰ ਆਰਡਰ ਨਹੀਂ ਮਿਲਦੇ ਉਦੋਂ ਤੱਕ ਇਹ ਸਾਡਾ ਜਿਹੜਾ ਧਰਨਾ ਹੈ ਇਹ ਜਾਰੀ ਰਹੇਗਾ ਇਦਾਂ ਹੀ ਧੰਨਵਾਦ ਸਾਹਿਬ